ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਜੀਠੇ ਸ਼ਹਿਰ ਦੇ ਨਾਲ ਹੀ ਬਿਲਕੁਲ ਵੀਰ ਜੀ ਹੁਣਾਂ ਦਾ ਬਾਰ-ਬਾਰ ਡੇਰਾ ਵਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਗਾਵਾਂ ਦਿਖਾਉਣੀਆਂ ਤੇ ਬਿਲਕੁਲ ਨਾਰਮਲ ਰੇਟ 'ਚ ਹੀ ਤੁਹਾਨੂੰ ਪੰਜ ਦੀਆਂ ਪੰਜ ਗਾਵਾਂ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਤਾਜ਼ੀਆਂ ਸੂਈਆਂ ਵਾ ਤੇ ਤਿੰਨ ਬੱਚੇ ਤੋਂ ਬਿਨਾਂ ਵਾ। ਚੰਗੇ ਰਿਕਾਰਡ ਵਾਲੀਆਂ, ਚੰਗੇ ਕੱਦ ਕਾਠ ਵਾਲੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ। ਇੱਕ ਆ ਵੀ ਤਾਜ਼ੀ ਸੂਈ ਦੋ ਦੰਦ ਵੈੜ ਤੁਹਾਨੂੰ ਬਿਲਕੁਲ ਨਾਰਮਲ ਜਿਹੇ ਰੇਟ 'ਚ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਠੀਕ ਠਾਕ ਜੀ?
ਸਭ ਵਧੀਆ ਜੀ।
ਹੋਰ ਸੁਣਾਓ ਠੀਕ ਠਾਕ ਜੀ?
ਵਧੀਆ। ਵਿਕ ਗਿਆ ਸੀ ਮਾਲ ਉਦਣ ਫਿਰ?
ਹਾਂਜੀ, ਉਧਰ ਘੰਟੇ 'ਚ ਹੀ ਵੇਖਿਆ ਵੀਰ ਜੀ ਮਾਲ।
ਉਦਣ ਤੇ ਕਿੰਨੇ ਪਸ਼ੂ ਪਾਏ ਸੀ?
ਹਾਂ, ਹਾਂਜੀ ਹਾਂਜੀ, ਸਾਰੀਆਂ ਵੀਰ ਜੀ ਘੰਟੇ 'ਚ ਹੀ ਵੇਖੀਆਂ ਜੀ।
15 16 ਦੇ ਲਾਗੇ ਬੰਨੇ। ਸਾਰੀਆਂ ਵਿਕ ਗਈਆਂ ਸੀ ਉਦਣ? ਠੀਕ ਆ।
ਹਾਂਜੀ ਹਾਂਜੀ,
ਤੇ ਅੱਜ ਵੀ ਰੇਟ ਛੋਟੇ ਛੋਟੇ ਹੀ ਆ?
ਅੱਜ ਵੀ ਛੋਟੇ ਛੋਟੇ ਵੀਰ ਜੀ, ਨਾਰਮਲ ਹੀ ਰੇਟ ਜੀ।
ਠੀਕ, ਚਲੋ ਨਾਮ ਦੱਸ ਦਿਓ ਇੱਕ ਵਾਰੀ।
Gurvinder Singh, DPO Majitha, district Amritsar, mobile number 9501150174।
ਹਾਂਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਇੱਥੋਂ ਕਰਦੇ ਨੇ ਇੱਥੋਂ।
ਤੇ ਸ਼ੁਰੂਆਤ ਫਿਰ ਤਾਜੀ ਸੂਈ ਤੋਂ ਕਰ ਲਈਏ ਨਾ ਆਪਾਂ। ਥਣ ਦੇਖ ਸਕਦੇ ਇਹਦੇ ਲਾਗੇ ਤੋਂ।
ਪਹਿਲਣ ਵੱਛੀ ਸੂਈ ਜੀ, ਇਹ ਰਾਤ ਦੀ ਸੂਈ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਆਹ ਵੱਛਾ ਜੀ ਇਹਦੇ ਮਗਰ।
ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ ਇਹ ਰਾਤ ਹੀ ਸੂਈ ਹੈ ਮਗਰ।
ਹਾਂਜੀ, ਰਾਤੀ ਸੂਈ ਹੈ ਜੀ ਵੀਰ ਜੀ, ਸਵੇਰੇ ਚੋਇਆ ਜੇ 3-4 ਕਿਲੋ ਦੇ ਥੱਲੇ ਤੋਂ।
ਬਾਕੀ ਸਿੰਗ ਇਹਦੇ ਹੈਗੇ ਆ
ਥੱਲੇ ਥੱਲੇ ਦੀ ਸਾਫ।
ਤੇ ਥੱਲੇ ਬੜੀ ਸਫਾਈ ਜਿ। ਗਰਮੀਆਂ 'ਚ ਚੋਣ ਵਾਲੀ ਗਾਂ ਆ ਜਿਹੜਾ, ਕੱਦ ਵੀ ਨਹੀਂ ਬਹੁਤਾ ਵੱਡਾ ਤੇ ਉਤਰਾ ਵੀ ਰਾਜੀ ਰੂਜੀ ਆ ਤੇ ਫੈਟ ਵੀ ਚੰਗੀ ਹੁੰਦੀ ਆ ਇਹੋ ਜਿਹੀਆਂ ਗਾਵਾਂ ਦੀ। ਉਤਰਾ ਵੀਰ ਜੀ ਸੀਲ ਹੀ ਆ?
ਹਾਂਜੀ ਹਾਂਜੀ, ਵੰਗੇ ਤੋਂ ਬਗੈਰ ਵੀਰ ਜੀ,
ਠੀਕ ਹੈ।
ਇੱਕਦਮ ਬੱਚਾ ਲਾ ਕੇ ਤੁਹਾਨੂੰ ਪਤਾ ਪਹਿਲਣ ਹੈ।
ਹਾਂਜੀ, ਹਾਂ ਦੇਖ ਸਕਦੇ।
ਬਾਕੀ ਵੰਗੇ ਤੋਂ ਬਗੈਰ ਜੇ ਸਵੇਰੇ ਚੋਈ ਜੇ ਵੀਰ ਜੀ 2-3 ਕਿਲੋ।
ਠੀਕ ਆ। ਤੇ ਕਿੰਨਾ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ 30,000 ਜੇ ਦਾ
30,000 ਵਿੱਚੋਂ ਕਿੰਨਾ ਕਰ ਦੋਗੇ ਮਾਨ?
ਕਰ ਦਾਂਗੇ ਵੀਰ ਜੀ, ਖੁੱਲਾ ਮਾਨ ਕਰ ਦਾਂਗੇ, 1000 ਕਰ ਦਾਂਗੇ ਵੀਰ ਜੀ, 28 ਦੀ ਦੇ ਦਾਂਗੇ, 27 ਦੀ।
ਕਿੰਨਾ ਖੁੱਲਾ ਕਰ ਦੋਗੇ? ਚਲੋ 1000 ਹੋਰ ਕਰ ਦਿਓ ਫਿਰ, 28,000 ਦੀ ਦੇ ਦਿਓ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀ ਜੀ ਕਰ ਜੂਗੀ 12-13 ਕਿਲੋ ਕਰ ਜੂਗੀ ਜੀ।
ਠੀਕ ਆ।
ਹਾਂਜੀ, ਥੱਲੇ ਥਾਂ ਤੋਂ ਸਾਫ, ਨਾਲ ਵੀ ਜੀ ਦੇਸੀ ਪੰਜ।
ਬਾਕੀ ਇਹ ਕਿ ਥੱਲਿਓਂ ਸਫਾਈ 'ਚ ਹਵਾਨਾ ਗਾਂ ਨੂੰ ਵੀ ਚੰਗਾ ਆ ਤੇ ਹਵਾਨਾ ਪਛਾਣ ਵੀ ਸੋਹਣਾ ਦਿਖਾਉਂਦੀ ਹੈ। ਹਾਂ ਦੇਖ ਸਕਦੇ, ਤਾਜੀ ਸੂਈ ਆ।
ਹਾਂਜੀ ਹਾਂਜੀ,
ਤੇ ਆ ਜਿਹੜੀ ਕਾਲੀ ਗਾਂ ਵਾ?
ਇਹ ਵੀ ਸੂਈ ਜੇ ਵੀ ਜੀ, ਮਹੀਨੇ ਖੰਡ ਦੀ ਸੂਈ ਜੇ, ਸ਼ੈੱਡ ਚੋਂ ਲਈਆਂ ਦੋਵੇਂ ਵਛੀਆਂ।
ਅੱਛਾ ਅੱਛਾ
ਹਾਂਜੀ, ਦੁੱਧ ਇਹਦੇ ਥੱਲੇ 12 ਕਿਲੋ ਜੇ।
ਅੱਛਾ,
ਦੁੱਧ ਹੁਣ ਆਇਆ ਵਕਤ ਤੁਹਾਨੂੰ 10 ਕਿਲੋ ਦਵਾਂਗੇ, ਦੁੱਧ 12 ਕਿਲੋ ਜੀ।
ਠੀਕ ਆ।
ਹਾਂਜੀ, ਦੋਵੇਂ ਟਾਈਮ ਚੋ ਕੇ ਖੜੋ, ਕੋਈ ਵੰਗਾ ਨਹੀਂ ਜੇ, ਇੱਦਾਂ ਠੰਡੀ ਦੇ ਜੀ।
ਤੋਰੋ ਹੈ ਕਰੀ ਨਾ। ਅੱਛਾ, ਠੰਡੀ ਧੀਰੀ ਆ ਜਿਹੜੀ। ਠੀਕ ਆ, ਲੈ ਆਓ ਜੀ।
ਦੁੱਧ 5 ਫੈਂਟ ਵਾਲਾ ਜੇ ਵੀਰ ਜੀ ਇਹਦਾ, ਸ਼ਾਹੀ ਹੱਥ ਤੁਹਾਨੂੰ ਪਤਾ ਜੀ।
ਠੀਕ ਆ। ਹੈਗੇ ਵੀ ਠੰਡੀ ਧੀਰੀ ਆ, ਕੱਦ ਕਾਠ ਚੰਗਾ ਵਾ ਇਹਦਾ, ਉੱਚੇ ਕੱਦ ਕਾਠ ਦੀ ਆ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀਰ ਜੀ 28,000 ਦੀ ਦੇ ਦਾਂਗੇ ਵੀਰ ਜੀ, ਇਹ ਵੀ ਦੇ ਦਾਂਗੇ ਵੀਰ ਜੀ।
ਅੱਛਾ, ਇਹ ਵੀ 28,000 ਦੀ ਦੇ ਦੋਗੇ। ਬਾਕੀ ਮੌਕੇ ਤੇ ਮਾਨਤਾਨ ਕਰ ਦਿਓ।
ਮੌਕੇ ਤੇ ਮਾਣ ਕਰਾਂਗੇ ਜੇ ਵੀਰ ਜੀ ਕੋਈ ਜੋੜਾ ਖੜੂਗਾ ਨਾ, ਜੋੜੇ ਦਾ ਹੋਰ ਮਾਣ ਕਰਾਂਗੇ ਵੀਰ ਜੀ।
ਹਾਂਜੀ, ਠੀਕ ਹੈ। ਇਹ ਵੀ ਸਾਹੀਵਾਲ ਕ੍ਰੋਸ ਦੀ ਹੈ ਜਿਹੜੀ, ਤੇ ਥਣ ਇਹਦੇ ਕੋਲ ਵੀ ਕਾਫੀ ਚੰਗੇ ਗੈਪ ਤੇ ਚੰਗਾ ਥਣ ਲੱਗਾ, ਮਿਲਕ ਮੈਨੂੰ ਵੀ ਚੰਗੀ ਲੱਗੀ ਹੈ।
ਇਹ ਵੀ 28,000।
ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਇਹਦੇ ਥੱਲੇ ਵੀਰ ਜੀ 10 ਕਿਲੋ ਜੇ ਵੀਰ ਜੀ ਦੁੱਧ।
ਠੀਕ ਹੈ,
ਹਾਂਜੀ।
ਤੋਰ ਦੋ। ਕੱਦ ਕਾਠ ਇਹਦਾ ਵੀ ਚੰਗਾ ਹੈ ਤੇ ਸਾਂਭੀ ਸੁੰਭੀ ਇਹ ਵੀ ਚੰਗੀ ਹੈ। ਇਹਦੇ ਕੋਲ ਵੀ ਦੁੱਧ ਜਿਹੜਾ 10 ਕਿਲੋ 10 ਤੇ ਤਿਆਰ ਹੈ। ਬਾਕੀ ਯਾਰ ਅੱਜ ਸਾਰੀਆਂ ਵੈਸੇ ਸੂਈਆਂ ਹੀ ਆ, ਜਿਹੜੀਆਂ ਗੱਭਣਾਂ ਸੀ ਉਹ ਵੀ ਸੂਪੀਆਂ ਵਾ। ਤੇ ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਦੋ ਟਾਈਮ ਚੋ ਕੇ ਖੜੋ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਹੈ, ਭਾਵੇਂ ਕੋਈ ਥੋੜੇ ਦੁੱਧ ਵਾਲੀ ਹੈ। ਬਾਕੀ ਉਮੀਦ ਹੈ ਇਹਨੇ ਵੀ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਊਗਾ।
ਵੀਰ ਜੀ ਇਹ ਕਹਿੰਦਾ ਹੁਣ ਵੀਰ ਜੀ ਇਹਦਾ ਮਹੀਨਾ ਹੋਇਆ ਜੋ ਟੀਕੇ ਲੱਗੇ ਨੂੰ, ਪੂਰਾ ਮਹੀਨਾ ਹੋ ਗਿਆ ਜੇ।
ਅੱਛਾ, ਇਹਨੂੰ ਮਹੀਨਾ ਹੋ ਗਿਆ ਟੀਕਾ ਭਰੇ ਨੂੰ ਕਹਿੰਦੇ।
ਹਾਂਜੀ, ਤੇ ਇਹਨੇ ਹਾਂਜੀ ਨਿਕਲ ਸਕਦਾ ਪੱਕਾ, ਉਹ ਕਹਿੰਦੇ ਗਰੰਟੀ ਨਾਲ ਨਿਕਲਦੀ, ਪਰ ਆਪਾਂ ਤੁਹਾਨੂੰ ਫਿਰ ਵੀ ਖਾਲੀ ਕਰਕੇ ਦਵਾਂਗੇ, ਪੂਰੀ 100% ਨਿਕਲੂਗੀ ਗਾਂ।
ਠੀਕ ਆ। ਤੇ ਮੁੱਲ ਇਹਦਾ?
ਮੁੱਲ ਵੀਰ ਜੀ ਭਾਵੇਂ 32 ਕਰੀਏ, 30 ਕਰੀਏ, 28 ਦੀ ਇਹ ਵੀ ਦਵਾਂਗੇ।
ਅੱਛਾ, ਇਹ ਵੀ 28,000 ਦੀ। ਅੱਜ ਵੀ 28 28 ਵਾਲਾ ਹੀ ਕੰਮ ਚੱਲਣਾ।
ਅੱਜ ਸਾਰੀਆਂ ਅੱਜ ਹੀ 28 28 ਵਾਲਾ ਹੀ ਕੰਮ ਕਰਨਾ।
28 ਨੰਬਰ ਨਾਲ ਵਾਹਵਾ ਪਿਆਰ ਜਾਪਦਾ।
ਹਾਂਜੀ ਹਾਂਜੀ
ਉਦਣ ਵੀ 10 ਗਾਵਾਂ ਦੇ ਰੇਟ ਲਗਭਗ 28 28,000 ਹੀ ਪਾਏ ਸੀ।
ਹਾਂਜੀ ਹਾਂਜੀ।
ਤੇ
ਆਜ ਵੀਰ ਜੀ ਇਹ ਦੋਂਦੀ ਤੋਂ ਚੌਗੀ ਹੋਣ ਦੀ ਜੇ, ਪਹਿਲਣ ਵੱਛੀ ਜੇ।
ਠੀਕ ਹੈ, ਪਹਿਲਾ ਸੂਆ।
ਹਾਂਜੀ, ਇਹਨੂੰ ਹੋ ਗਏ ਜੇ 15 ਕੁ ਦਿਨ ਹੋ ਗਏ ਜੀ ਵੀਰ ਜੀ, ਵੱਛੀ ਜੇ ਮਗਰੇ ਜੇ।
ਕਿੰਨਾ ਚਿਰ ਹੋਇਆ ਸੂਈ ਨੂੰ ਤੇ ਕਿੰਨਾ ਦੁੱਧ ਤਿਆਰ ਹੈ ਇਹਦੇ ਕੋਲ?
ਦੁੱਧ ਵੀ ਜੀ 8 ਕਿਲੋ ਜੇ, ਪਰ ਵੀਰ ਜੀ ਇਹਦਾ ਇੱਕ ਨਾ ਥਣ ਤੇ ਥਣ ਚੱਲਦਾ ਜੇ, ਪਰ ਦੁੱਧ ਘੱਟ ਜੇ ਵੀਰ ਜੀ ਇਹਦੇ ਥੱਲੇ।
ਅੱਛਾ, ਧਾਰਾਂ ਘੱਟ ਆ।
ਹਾਂਜੀ, ਧਾਰਾਂ ਘੱਟ ਜੇ, ਅਸੀਂ ਤੇ ਲੜਾਂ ਬਰਾਬਰ ਹੀ ਦੇਵਾਂਗੇ ਵੀਰ ਜੀ।
ਠੀਕ ਹੈ। ਤੇ ਬਾਕੀ ਤੇ ਇਹਨਾਂ ਥਣ ਦੇਖ ਸਕਦੇ ਪੂਰੇ ਵਧੀਆ ਵਾ। ਮਗਰਲਾ ਇੱਕ ਥਣ ਉੱਚਾ ਰੱਖਦੇ ਜਿਹੜਾ,
ਆ ਵੱਛੀ ਵੀ ਨਾਲੇ ਹੈ ਵੀ ਧੁੰਨ ਵਾਲੀ ਜੇ, ਵੱਛੀ ਵੀ ਧੁੰਨ ਵਾਲੀ ਜੇ ਫਿਰ।
ਹੈਗੀ ਵੀ ਸਾਹੀਵਾਲ ਚ ਆ ਜਿਹੜੀ।
ਆ ਵੱਛੀ ਜੇ ਮਗਰ।
ਦੋਂਦੀ ਤੋਂ ਚੋਗੀ ਜਿਹੜੀ ਕਹਿੰਦੇ ਕਿ ਹੋਣ ਦੀ ਆ। ਆਹ ਮਗਰ ਕਾਲੀ ਵੱਛੀ ਆ ਇਹਦੇ। ਆਹ ਦੇਖ ਸਕਦੇ ਜੀ, ਚਾਰ ਦੰਦ ਤੇ ਜਿਹੜੇ ਬਰਾਬਰ ਦੇ ਹੀ ਆ ਕਰਨ। ਅਜੇ ਚੋਗੀ ਵੀ ਪੂਰੀ ਹੋਈ ਨਹੀਂ ਆ ਅਜੇ।
ਇਹ ਨਾ ਡਰਦੀ ਬੜਾ, ਡਰਾਕਲ ਜੀ ਜੇ ਬੜੀ ਜੀ।
ਉਤਰ ਇਹ ਆ ਕਿ ਕੱਦ ਕਾਠ ਵੀ ਚੰਗਾ ਵਾ। ਤੇ ਆ ਵੱਛੀ ਆ, ਸਾਰੀਆਂ ਗਰਮੀਆਂ ਨੇ ਦੁੱਧ ਵਧੀਆ ਚਵਾਈ ਜਾਣਾ ਵਾ, ਘਰ ਦਾ ਵਧੀਆ ਸਾਰੀ ਜਾਣਾ ਇਹਨੇ। ਤੇ ਇਹਦਾ ਮੁੱਲ?
ਵੀਰ ਜੀ ਇਹ ਦੇ ਦਾਂਗੇ 24,000 ਦੀ ਦੇ ਦਾਂਗੇ ਵੀਰ ਜੀ।
24,000 ਦੀ।
ਹਾਂਜੀ,
ਵਿੱਚੋਂ ਕਿੰਨਾ ਮਾਨ ਕਰ ਦੋਗੇ?
22,000 ਦੀ ਦੇ ਦਾਂਗੇ ਵੀਰ ਜੀ।
ਅੱਛਾ, 22,000 ਦੀ।
ਜਿਹੜਾ ਹੋਰ ਜੇ ਕੋਈ ਫੋਨ ਨੰਬਰ ਲਾਵੇ ਹੋਰ ਕਰਾਂਗੇ ਮਾਣ। ਜੇ ਵੀਰ ਜੀ ਆ ਵੀ ਤਿੱਲੜ ਜੇ ਜੋੜਾ ਕੋਈ ਖੜੂਗਾ ਤਾਂ ਹੋਰ ਮਾਣ ਕਰ ਦਾਂਗੇ।
ਹੋਰ ਕਰ ਦੋਗੇ? ਅੱਛਾ ਅੱਛਾ, ਇਹਦਾ ਵੀ ਤੋਰ ਦੋ ਫਿਰ। ਇਹਦੇ ਕੋਲ ਦੁੱਧ ਕਿੰਨਾ?
ਵੀਰ ਜੀ ਇਹ ਥੱਲੇ 8 ਕਿਲੋ ਜੇ ਦੁੱਧ।
8 ਕਿਲੋ ਦੁੱਧ ਹੈਗਾ ਵਾ। ਪੱਕਾ ਦੁੱਧ ਹੈਗਾ ਜਿਹਦੇ ਕੋਲ 8 ਲੀਟਰ?
ਹਾਂਜੀ, ਪਹਿਲੋਂ 10 ਕਿਲੋ ਹੀ ਭਾਜੀ, ਹੁਣ ਘਟ ਗਿਆ, ਇਹ ਤੇ ਪੱਠੇ ਪੁੱਠੇ ਘਟ ਗਏ ਜੇ, ਘਟ ਗਿਆ ਜੀ।
ਅੱਛਾ, ਠੀਕ ਹੈ। ਇਹ ਵੀ ਤਿੰਨ ਹੀ ਥਣ ਆ ਇਹਦੇ।
ਚੋਈ ਹੈ ਨਾ ਇਹ ਸਵੇਰੇ ਜੇਠ ਚੋਈ ਜੇ।
ਬਾਕੀ ਵੱਡੇ ਕੱਦ ਵਾਲੀ ਹੈ ਗਾਂ ਵੀ।
ਤਸੱਲੀ ਨਾਲ ਵੀਰ ਜੀ, ਦੋ ਟਾਈਮ ਤਿੰਨ ਟਾਈਮ ਚੋ ਕੇ ਖੜੇ ਕਿਹੜਾ ਮਰਜੀ।
ਠੀਕ ਹੈ ਜੀ।
ਹਾਂਜੀ, ਦੁੱਧ 8 ਕਿਲੋ ਤੋਂ ਬਾਹਰ ਹੋਊਗਾ, ਥਾਂ ਨਹੀਂ ਹੋਊਗਾ ਜੀ।
ਤੇ ਇਹਦਾ ਮੁੱਲ?
ਇਹ ਵੀ ਜੀ 15,000 ਦੀ ਦੇ ਦਾਂਗੇ।
15,000 ਦੀ। ਵਿੱਚੋਂ ਕਰ ਦੇਣਾ ਮਾਨਤਾਨ ਹੋਰ?
ਕਰ ਦਾਂਗੇ ਜੀ। ਤੁਸੀਂ ਦੱਸ ਦਿਓ ਕਿੰਨਾ ਕਰਨਾ, ਕਿੰਨਾ ਮਰਜ਼ੀ ਕਰ ਦਿਓ ਵੀਰ ਜੀ।
ਕਿੰਨਾ ਕਰ ਦਈਏ? ਕਰ ਦਿਓ ਜੀ ਅੱਜ ਹੀ।
14 ਦੀ ਦੇ ਦਾਂਗੇ ਵੀਰ ਜੀ।
ਤੇ ਜੋੜਾ ਕੋਈ ਪਾਲੂਗਾ ਤੇ?
ਜੇ ਜੋੜਾ ਪਾਲੂਗਾ ਉਹ ਵੀ ਰੇਟ, ਉਹ 20 ਦੀ ਦੇ ਦਾਂਗੇ, ਇਹ 13 ਦੀ ਦੇ ਦਾਂਗੇ ਜੇ ਜੋੜਾ ਪਾਲੂਗਾ ਜੀ ਤਾਂ।
ਅੱਛਾ। ਅੱਛਾ, ਠੀਕ ਹੈ, ਮਤਲਬ 33,000 ਦਾ ਜੋੜਾ ਦੇ ਦੋਗੇ।
ਹਾਂਜੀ ਹਾਂਜੀ, ਇਹ 30,000 ਦਾ ਜੋੜਾ ਦੇ ਦਾਂਗੇ, ਛੋਟ ਛਾਟ ਵੀ ਕਰ ਦਾਂਗੇ ਵਿੱਚ ਵੀਰ ਜੀ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਬਸ ਜੀ, ਮਿਹਰਬਾਨੀ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ? ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝ ਤੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।